ਫ਼ਾਜ਼ਿਲਕਾ :ਵਿਜੀਲੈਂਸ ਬਿਉਰੋ ਵੱਲੋਂ ਏਐਸਆਈ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਗ੍ਰਿਫ਼ਤਾਰ। ਵਿਜੀਲੈਂਸ ਬਿਉਰੋ ਨੇ ਫ਼ਾਜ਼ਿਲਕਾ ਦੇ ਅਰਨੀਵਾਲਾ ਵਿਖੇ ਇੱਕ ਏਐਸਆਈ ਨੂੰ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਗ੍ਰਿਫ਼ਤਾਰ ਕੀਤਾ ਹੈ। ਇਸ ਸੰਬੰਧੀ ਡੀਐਸਪੀ ਵਿਜੀਲੈਂਸ ਪਲਵਿੰਦਰ ਸਿੰਘ ਨੇ ਦੱਸਿਆ ਕਿ ਮੂਲਿਆਂਵਾਲੀ ਵਾਸੀ ਗੁਰਸਾਹਿਬ ਸਿੰਘ ਨਹਿਰੀ ਵਿਭਾਗ ਵੱਲੋਂ ਆਪਣੇ ਖਿਲਾਫ ਕੀਤੀ ਗਈ ਸ਼ਿਕਾਇਤ ਅਤੇ ਪਰਚੇ ਨੂੰ ਰੱਦ ਕਰਵਾਉਣਾ ਚਾਹੁੰਦਾ ਸੀ ਤੇ ਉਸ ਦਾ ਕੇਸ ਥਾਣਾ ਅਰਨੀਵਾਲਾ ਦੇ ਏਐਸਆਈ ਬਲਬੀਰ ਚੰਦ ਕੋਲ ਸੀ, ਜੋ ਕਿ ਉਸ ਤੋਂ ਰਿਸ਼ਵਤ ਮੰਗ ਰਿਹਾ ਸੀ। ਉਹਨਾਂ ਦੱਸਿਆ ਕਿ ਗੁਰਸਾਹਿਬ ਸਿੰਘ ਦੀ ਸ਼ਿਕਾਇਤ ਤੇ ਵਿਜੀਲੈਂਸ ਨੇ ਏਐਸਆਈ ਬਲਬੀਰ ਚੰਦ ਨੂੰ 7000 ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਗ੍ਰਿਫ਼ਤਾਰ ਕਰ ਲਿਆ।
ਵਿਜੀਲੈਂਸ ਬਿਊਰੋ ਕੋਲ ਪਿੰਡ ਮੂਲਿਆਂ ਵਾਲੀ ਦੇ ਗੁਰਸਾਹਿਬ ਸਿੰਘ ਨੇ ਮੁਕਤਸਰ ਆ ਕੇ ਕੰਪਲੇਂਟ ਕੀਤੀ ਸੀ ਕਿ ਥਾਣਾ ਅਰਨੀ ਵਾਲੇ ਜੀ ਐਸਆਈ ਬਲਬੀਰ ਚੰਦ ਹੈ ਲੱਗਾ ਹੋਇਆ, ਜਿਹਦੇ ਕੋਲ ਮੇਰੇ ਖਿਲਾਫ 14/7 ਦੀ ਜ਼ਮੀਨ 'ਚ ਪਾਣੀ ਚੋਰੀ ਸੰਬੰਧੀ ਇੱਕ ਐਪਲੀਕੇਸ਼ਨ ਹੈ, ਜਿਹੜਾ ਇਹ ਕਹਿੰਦਾ ਸੀ ਵੀ ਮੈਂ ਪਰਚਾ ਤੇਰੇ ਖਿਲਾਫ ਕੋਈ ਦਰਜ ਨਹੀਂ ਕਰਦਾ। ਜਿਹਨੇ ਪਹਿਲਾਂ ਉਹ ਤੋਂ 5000 ਰੁਪਏ ਲਿਆ, ਫਿਰ 5000 ਲਿਆ, ਫਿਰ 10,000 ਦੀ ਡਿਮਾਂਡ ਕਰਦਾ ਸੀ, ਜਿਸ 'ਚ ਉਹਨਾਂ ਦਾ 7000 ਦੇ ਵਿੱਚ ਸੌਦਾ ਹੋਇਆ ਔਰ ਉਹ ਪੈਸੇ ਦੇਣੇ ਨਹੀਂ ਸੀ ਚਾਹੁੰਦਾ। ਉਹ ਵਿਜੀਲੈਂਸ ਬਿਊਰੋ ਕੋਲ ਆਇਆ, ਜਿਹਦੇ ਖਿਲਾਫ ਏਐਸਆਈ ਬਲਬੀਰ ਚੰਦ ਨੇ ਅਸੀਂ ਕੇਸ ਰਜਿਸਟਰ ਕੀਤਾ, ਇਹ ਜੋ FIR number 13 Firozpur ਵਿਖੇ ਰਜਿਸਟਰ ਕੀਤੀ ਗਈ ਤੇ ਸਰਕਾਰੀ ਗਵਾਹ ਲੈ ਕੇ ਅਸੀਂ ਇੱਥੇ ਹਾਜ਼ਰ ਆਏ। ਇੰਸਪੈਕਟਰ ਸਤਪ੍ਰੇਮ ਵੱਲੋਂ ਉਸ ਨੂੰ 7000 ਰੁਪਏ ਰੰਗੇ ਹੱਥੀਂ ਜਿਹੜਾ ਗ੍ਰਿਫਤਾਰ ਕੀਤਾ ਗਿਆ, ਜਿਹੜੇ ਕਿ ਉਹਨੇ ਆਪਣੀ ਵਰਦੀ ਦੀ ਉੱਪਰਲੀ ਜੇਬ ਵਿੱਚ ਪਾਏ ਸੀ।